ਬਠਿੰਡਾ ਵਿਖੇ ਇੱਕ ਜੀਐਨਐਮ ਦੇ ਵਿਦਿਆਰਥੀ ਨੂੰ ਪਿਆਰ ਦਾ ਝਾਂਸਾ ਦੇ ਕੇ ਲੁੱਟਣ ਦਾ ਮਾਮਲਾ ਸਾਹਮਣੇ ਆਇਆ ਹੈ, ਜਿਸ ਵਿੱਚ ਪੁਲਿਸ ਨੇ ਵੱਡੀ ਕਾਰਵਾਈ ਕੀਤੀ ਹੈ। ਸਾਡੇ ਨਾਲ ਥਾਣਾ ਮੁਖੀ ਮੌਜੂਦ ਨੇ ਦਲਜੀਤ ਸਿੰਘ, ਗੱਲਬਾਤ ਕਰਦੇ ਹਾਂ। ਸਰ, ਪੂਰਾ ਮਾਮਲਾ ਕੀ ਸੀ? ਵਿਦਿਆਰਥੀ ਨੂੰ ਕਿਸ ਤਰ੍ਹਾਂ ਲੁੱਟਿਆ ਗਿਆ? ਵਿਦਿਆਰਥੀ ਕਿੱਥੇ ਆਇਆ ਸੀ, ਕਿਵੇਂ ਆਇਆ ਤੇ ਕਿਵੇਂ ਉਸ ਦੀ ਲੁੱਟ ਕੀਤੀ ਗਈ ਹੈ?
ਕੱਲ ਸਾਡੇ ਕੋਲੇ ਸੰਦੀਪ ਸਿੰਘ ਨਾਮ ਦਾ ਜਿਹੜਾ ਇੱਕ ਵਿਅਕਤੀ ਆਇਆ ਸੀਗਾ, ਜਿਹੜਾ ਆਪਣਾ ਪਿੰਡ ਡੱਬਲੀਵਾਸ ਮੌਲਵੀ ਆ, ਜਿਹੜਾ ਜ਼ਿਲ੍ਹਾ ਹਨੂੰਮਾਨਗੜ੍ਹ 'ਚ ਪੈ ਜਾਂਦਾ, ਉੱਥੋਂ ਰਹਿਣ ਵਾਲਾ, 31 ਕੁ ਸਾਲ ਇਹਦੀ ਉਮਰ ਆ। ਇਹਨੇ ਸਾਡੇ ਕੋਲੇ ਆ ਕੇ ਆਪਣੀ ਹੱਡ ਬੀਤੀ ਸੁਣਾਈ। ਹੱਡ ਬੀਤੀ ਇਹਨੇ ਇਹ ਸੁਣਾਈ ਜੀ, ਇਹ ਕਹਿੰਦਾ ਵੀ ਮੈਂ ਮਿਤੀ 10/11 ਦੀ ਜਿਹੜੀ ਦਰਮਿਆਨੀ ਰਾਤ ਨੂੰ ਬਠਿੰਡਾ ਆਇਆ ਸੀਗਾ, ਆਪਣੇ ਨਿੱਜੀ ਕੰਮ ਲਈ ਇਹ ਜਾ ਰਿਹਾ ਸੀ ਹਨੂੰਮਾਨਗੜ੍ਹ। ਉੱਥੇ ਜਦੋਂ ਇਹ ਸਟੇਸ਼ਨ ਤੇ ਆਇਆ ਤੇ ਜਿਹੜੀਆਂ ਦੋ ਔਰਤਾਂ ਸਕੂਟਰੀ ਤੇ ਆਈਆਂ, ਜਿਨ੍ਹਾਂ ਨੇ ਇਹਨਾਂ ਦਾ ਇਸ ਦੇ ਨਾਲ ਗੱਲਬਾਤ ਕਰਨੀ ਸ਼ੁਰੂ ਕੀਤੀ। ਗੱਲਾਂ ਗੱਲਾਂ ਬਾਤਾਂ ਦੇ ਵਿੱਚ ਇਹਨੂੰ ਜਿਹੜਾ ਹੈਗਾ ਪਿਆਰ ਦੇ ਜਾਲ ਵਿੱਚ ਫਸਾ ਲਿਆ ਔਰ ਪਿਆਰ ਦੇ ਜਾਲ ਵਿੱਚ ਫਸਾ ਕੇ ਉਸੇ ਸਕੂਟਰੀ ਤੇ ਇਹਨੂੰ ਹੰਸ ਨਗਰ ਆਪਣੇ ਕਿਰਾਏ ਦੇ ਮਕਾਨ ਦੇ ਵਿੱਚ ਲੈ ਗਿਆ, ਜਿੱਥੇ ਜਾ ਕੇ ਇਹਨੂੰ ਜਿਹੜਾ ਹੈਗਾ, ਜਿੱਥੇ ਪਹਿਲਾਂ ਹੀ ਚਾਰ ਹੋਰ ਵਿਅਕਤੀ ਜਿਹੜੇ ਮੌਜੂਦ ਸੀਗੇ ਮੇਲ, ਉੱਥੇ ਔਰਤਾਂ ਨੇ ਇਹਨੂੰ ਅਲਫ ਨੰਗਾ ਕਰਕੇ ਜਿਹੜੀ ਹੈਗੀ ਹੈ ਇਹਦੀ ਇੱਕ ਵੀਡੀਓ ਬਣਾ ਲਈ। ਵੀਡੀਓ ਬਣਾ ਕੇ ਤੇ ਇਹਨੂੰ Blackmail ਕੀਤਾ ਵੀ ਜੇਕਰ ਤੂੰ ਸਾਨੂੰ ਸਾਡੀ ਜਿਹੜੀ ਮੰਗ ਨੂੰ, ਪੈਸਿਆਂ ਦੀ ਮੰਗ ਨੂੰ ਨਾ ਪੂਰਾ ਕੀਤਾ ਤਾਂ ਅਸੀਂ ਜਿਹੜੀ ਇਹ ਵੀਡੀਓ ਤੇਰੀ ਵਾਇਰਲ ਕਰ ਦੇਵਾਂਗੇ। ਜਿਸ ਤੇ ਇਹਦੇ ਖਾਤੇ ਦੇ ਵਿੱਚ 50,000 ਰੁਪਈਆ ਸੀਗਾ ਤੇ ਇਹਨਾਂ ਨੇ ਕਿਸੇ ਅਨਨੋਨ ਬੰਦੇ ਨੂੰ ਜਿਹੜਾ ਆਪਣਾ ਗੂਗਲ ਪੇ ਕਰਵਾ ਲਏ ਸੀਗੇ 50,000 ਰੁਪਈਆ। ਜਦੋਂ ਕੱਲ ਸਾਡੇ ਕੋਲੇ ਆਇਆ ਸੀ, ਇਹਨੂੰ ਇਹਦਾ ਬਿਆਨ ਲਿਖਿਆ। ਬਿਆਨ ਲਿਖ ਕੇ ਇੱਕ ਥਾਣਾ ਕੋਤਵਾਲੀ ਦੇ ਵਿੱਚ ਇੱਕ FIR number 115 ਦਰਜ ਕੀਤੀ ਤੇ ਤੁਰੰਤ ਜਿਹੜੀਆਂ ਅਸੀਂ ਆਪਣੀਆਂ ਜਿਹੜੀਆਂ ਟੀਮਾਂ ਇਸ ਜਿਹੜੀਆਂ ਦੋਸ਼ੀਆਂ ਨੂੰ ਅਰੈਸਟ ਕਰਨ ਲਈ ਭੇਜੀਆਂ ਔਰ 6 ਦੋਸ਼ੀਆਂ ਦੇ ਮਾਮਲਾ ਦਰਜ ਆ, ਵਿੱਚੋਂ ਚਾਰਾਂ ਨੂੰ ਅਸੀਂ ਜਿਹੜਾ ਅਰੈਸਟ ਕਰ ਲਿਆ ਗਿਆ। ਇਹਨਾਂ ਦੇ ਜਿਹੜੇ ਵਾਰਦਾਤ ਦੇ ਵਿੱਚ ਵਰਤੇ ਗਏ ਮੋਬਾਈਲ ਫੋਨ ਸੀ, ਉਹ ਅਸੀਂ ਕਬਜ਼ੇ 'ਚ ਲੈ ਲਿਆ, ਇਹਨਾਂ ਦਾ ਵਹੀਕਲ ਕਬਜ਼ੇ 'ਚ ਲੈ ਲਿਆ। ਤੋਂ ਅੱਜ ਇਹਨਾਂ ਨੂੰ ਅਸੀਂ ਮਾਣਯੋਗ ਅਦਾਲਤ ਵਿੱਚ ਪੇਸ਼ ਕਰ ਰਹੇ ਹਾਂ, ਜਿੱਥੇ ਇਹਨਾਂ ਦਾ ਰਿਮਾਂਡ ਮੰਗਿਆ ਜਾਊਗਾ ਤੇ ਜਿਹੜੇ ਇਹਨਾਂ ਨੇ 50,000 ਰੁਪਈਆ ਸੀਗਾ, ਉਹ ਵੀ ਅਸੀਂ ਅੱਜ ਰਿਕਵਰ ਕਰਾਂਗੇ।
ਸਰ, ਬੈਕਗ੍ਰਾਉਂਡ ਕੀ ਹੈਗਾ? ਜਿਹੜੇ ਵਿਅਕਤੀ ਫੜੇ ਗਏ ਨੇ ਚਾਰ, ਦੋ ਰਹਿੰਦੇ ਨੇ ਹਜੇ ਭਾਵੇਂ, ਜਿਹੜੇ ਚਾਰ ਰਹਿੰਦੇ ਨੇ ਉਹਨਾਂ ਦਾ ਬੈਕਗ੍ਰਾਉਂਡ ਕੀ ਹੈ? ਪਹਿਲਾਂ ਵੀ ਇਸ ਤਰ੍ਹਾਂ ਦੀ ਕੋਈ ਘਟਨਾ ਨੂੰ ਅੰਜਾਮ ਦਿੱਤਾ ਇਹਨਾਂ ਨੇ ਜਾਂ ਇਹਨਾਂ ਦਾ ਮਕਸਦ ਕੀ ਸੀ? ਪੈਸੇ ਲੁੱਟਣਾ ਸੀ ਜਾਂ ਹੋਰ ਕੋਈ ਮਕਸਦ ਸੀ? ਕਿਸ ਲਈ ਲੁੱਟਦੇ ਸੀ ਪੈਸੇ?
ਦੇਖੋ, ਬੈਕਗ੍ਰਾਉਂਡ ਦੀ ਜਿੱਥੋਂ ਤੱਕ ਗੱਲ ਹੈ, ਇਹਨਾਂ ਦਾ ਜਿਹੜਾ ਕੰਸਰਨ ਥਾਣਾ, ਉਹਨੂੰ ਅਸੀਂ ਲਿਖ ਕੇ ਭੇਜਤਾ ਇਹਨਾਂ ਦੇ ਬੈਕਗ੍ਰਾਉਂਡ ਚੈੱਕ ਕਰਨ ਵਾਸਤੇ। ਜਦੋਂ ਸਾਨੂੰ ਉਹਨਾਂ ਵੱਲੋਂ ਰਿਪਲਾਈ ਆ ਜਾਊਗਾ ਤਾਂ ਉਦੋਂ ਅਸੀਂ ਤੁਹਾਨੂੰ ਦੱਸ ਦੇਵਾਂਗੇ। ਬਾਕੀ ਇਹਨਾਂ ਦੇ ਜਿਹੜੇ ਮੋਬਾਈਲ ਫੋਨ ਜਿਹੜੇ ਕਬਜ਼ੇ 'ਚ ਲਏ ਆ, ਜੇਕਰ ਇਹਨਾਂ ਨੇ ਕੋਈ ਘਟਨਾ ਨੂੰ ਅੰਜਾਮ ਦਿੱਤਾ ਹੋਇਆ ਤਾਂ ਉਹਨਾਂ ਨੂੰ ਅਸੀਂ ਫੋਰੈਂਸਿਕ ਲੈਬ ਦੇ ਵਿੱਚ ਭੇਜਾਂਗੇ ਮੋਬਾਈਲ ਫੋਨਾਂ ਨੂੰ, ਤਾਂ ਉਹ ਸਾਨੂੰ ਸਾਰਾ ਡਾਟਾ ਮਿਲ ਜਾਊਗਾ। ਬਾਕੀ ਇਹਨਾਂ ਦੀ ਥੋਰੋ ਜਿਹੜੀ ਅਸੀਂ ਇਨਵੈਸਟੀਗੇਸ਼ਨ ਆ, ਉਹ ਵੀ ਅਸੀਂ ਰਿਮਾਂਡ ਲੈ ਕੇ ਅੱਜ ਦੀ ਕਰਾਂਗੇ। ਜੇ ਕੋਈ ਅਹਿਮ ਖੁਲਾਸੇ ਹੋਏ ਤਾਂ ਆਪ ਜੀ ਨੂੰ ਦੱਸ ਦਿੱਤੇ ਜਾਣਗੇ।
ਸਰ, ਇਹ ਸਾਰੇ ਜਿਹੜੇ ਤੁਸੀਂ ਜਿਨ੍ਹਾਂ ਇਹ ਮਾਮਲਾ ਦਰਜ ਕੀਤਾ, ਅਲੱਗ-ਅਲੱਗ ਜਗ੍ਹਾ ਦੇ ਰਹਿਣ ਵਾਲੇ ਹੈਗੇ ਨੇ। ਕਿਵੇਂ ਇਹਨਾਂ ਦਾ ਮੇਲ ਕਿਵੇਂ ਹੋਇਆ, ਕਿਵੇਂ ਇਕੱਠੇ? ਕੋਈ ਰਿਸ਼ਤੇਦਾਰੀ ਪੈਂਦੀ ਹੈ ਇਹਨਾਂ ਦੀ ਜਾਂ ਇਹਨਾਂ ਦਾ ਕੰਮ ਹੀ ਇਸ ਤਰ੍ਹਾਂ ਦਾ ਗਰੋਹ ਬਣਾਇਆ ਸੀ ਇਹਨਾਂ ਨੇ ਵੀ ਤਾਂ ਜੋ ਲੁੱਟਿਆ ਜਾਵੇ ਲੋਕਾਂ ਨੂੰ?
ਇਹ ਇਹਨਾਂ ਦਾ ਇੱਕ ਗਰੋਹ ਹੀ ਸੀਗਾ ਜੀ। ਇਹ ਇਹਨਾਂ ਦੀ ਪਹਿਲਾਂ ਹੀ ਇੱਕ ਪ੍ਰੀ ਪਲੈਨਡ ਸਾਜ਼ਿਸ਼ ਹੁੰਦੀ ਸੀਗੀ। ਇਹ ਬੰਦੇ ਨੂੰ ਚੱਕਦੇ ਸੀਗੇ, ਉੱਥੇ ਲੈ ਕੇ ਜਾਂਦੇ ਸੀਗੇ ਤੇ ਬਾਕੀ ਹਜੇ ਸਾਡੇ ਕੋਲੇ ਇਨਵੈਸਟੀਗੇਸ਼ਨ ਪ੍ਰੀਲਿਮਿਨਰੀ ਸਟੇਜ ਤੇ ਹੀ ਆ। ਇਹਦੇ ਨਾਲ ਰਿਮਾਂਡ ਲਵਾਂਗੇ, ਰਿਮਾਂਡ ਲੈ ਕੇ ਸਾਨੂੰ ਹੋਰ ਜੇ ਫੈਕਟ ਪਤਾ ਲੱਗੇ ਤੁਹਾਨੂੰ ਦੱਸਾਂਗੇ।
ਸਰ, ਪਹਿਲਾਂ ਵੀ ਕਈ ਮਾਮਲੇ ਸਾਹਮਣੇ ਆਏ ਜਿਸ ਪੁਲਿਸ ਨੇ ਵੱਡੀ ਕਾਰਵਾਈ ਕੀਤੀ ਹੈ, ਕਾਫੀ ਔਰਤਾਂ ਨੂੰ ਵੀ ਫੜਿਆ ਹੈ, ਕਈ ਬੰਦੇ ਵੀ ਫੜੇ ਗਏ ਨੇ ਜੋ ਲੇਡੀਜ਼ ਬਣ ਕੇ ਰਾਤ ਨੂੰ ਲੁੱਟ ਦਾ ਕੰਮ ਕਰਦੇ ਸੀ। ਕਿ ਕਿਸ ਤਰ੍ਹਾਂ ਦੀ ਪੁਲਿਸ ਵੱਲੋਂ ਕਿਸ ਤਰ੍ਹਾਂ ਦੀ ਕਾਰਵਾਈ ਕੀਤੀ ਜਾਂਦੀ ਹੈ ਇਹਨਾਂ ਦੇ ਖਿਲਾਫ? ਦੂਜਾ, ਲੋਕਾਂ ਨੂੰ ਕੀ ਮੈਸੇਜ ਹੈਗਾ?
ਲੋਕਾਂ ਨੂੰ ਮੇਰਾ ਇਹੀ ਮੈਸੇਜ ਆ ਜੀ, ਇਹ ਜਿਹੜੇ ਲੋਕ ਆ ਸੁਚੇਤ ਰਹਿਣ, ਇਹਨਾਂ ਦੇ ਝਾਂਸੇ ਦੇ ਵਿੱਚ ਨਾ ਆਉਣ। ਜਿੱਥੇ ਤੁਹਾਨੂੰ ਇਹੋ ਜਿਹਾ ਰਾਤ ਦੇ ਟਾਈਮ ਦੇ ਵਿੱਚ ਕੋਈ ਔਰਤ ਮਿਲਦੀ ਆ ਕੋਈ ਰੋਡ 'ਤੇ ਖੜ੍ਹੀ, ਤਾਂ ਸਾਨੂੰ ਇਤਲਾਹ ਦਿਓ। ਸਾਡਾ ਨੰਬਰ ਹੈ ਕੋਤਵਾਲੀ ਥਾਣੇ ਦਾ, ਮੇਰਾ ਆਪਣਾ ਨੰਬਰ ਹੈ ਇਹ 75080 18101। ਜੇ ਤੁਹਾਨੂੰ ਇੱਦਾਂ ਦਾ ਕੋਈ ਬਹਿਕਾਵੇ ਦੇ ਵਿੱਚ ਲੈਂਦੀ ਆ, ਤੁਸੀਂ ਪਹਿਲੀ ਤੁਹਾਡਾ ਹੀ ਫਰਜ਼ ਬਣਦਾ ਵੀ ਤੁਸੀਂ ਇਹਨਾਂ ਦੇ ਬਹਿਕਾਵੇ 'ਚ ਨਾ ਆਓ ਅਤੇ ਨਾਲ ਦੀ ਨਾਲ ਸਾਨੂੰ ਇਨਫੋਰਮੇਸ਼ਨ ਵੀ ਦਿਓ।
ਦੂਜਾ ਸਰ, ਹੁਣ ਜੇ ਇਹਨਾਂ ਨੂੰ ਦੋ ਬਾਕੀ ਰਹਿੰਦੇ ਫੜਨ ਵਾਲੇ, ਚਾਰ ਫੜੇ ਗਏ ਨੇ, ਇਹਨੂੰ ਅਦਾਲਤ 'ਚ ਪੇਸ਼ ਕੀਤਾ ਜਾਊਗਾ ਅੱਜ। ਰਿਮਾਂਡ ਦੌਰਾਨ ਲੱਗਦਾ ਕੋਈ ਖੁਲਾਸੇ ਹੋ ਸਕਦੇ ਆ? ਹੋਰ ਉਮੀਦ ਹੈਗੀ ਹੈ ਕੋਈ ਹੋਰ ਵੀ ਇਹਨਾਂ ਤੋਂ ਕੋਈ ਕੇਸ ਤੁਹਾਡੇ ਟਰੇਸ ਹੋ ਸਕਦੇ ਆ?
ਜਿਸ ਬੰਦੇ ਨੂੰ ਗੂਗਲ ਪੇ ਦੇ ਪੈਸੇ ਸੈਂਡ ਕੀਤੇ ਆ ਜੀ, ਅਸੀਂ ਉਹਦੇ 'ਤੇ ਅਪਰੋਚ ਕਰ ਰਹੇ ਹਾਂ। ਸਾਨੂੰ ਕਾਫੀ ਕੁਛ ਪਤਾ ਲੱਗ ਸਕਦਾ ਹੈ ਔਰ ਸਾਨੂੰ ਤਾਂ ਆਸ ਆ ਜੀ ਹੋ ਸਕਦੇ ਆ ਖੁਲਾਸੇ, ਬਿਲਕੁਲ ਰਿਮਾਂਡ ਦੌਰਾਨ ਹੋ ਸਕਦੇ ਹੋਰ।
ਬਿਲਕੁਲ, ਇਹ ਸਨ ਥਾਣਾ ਮੁਖੀ ਜਿਨ੍ਹਾਂ ਨੇ ਦੱਸਿਆ ਕਿ ਕਥਿਤ ਆਰੋਪੀਆਂ ਦਾ ਜਿਹੜਾ ਰਿਮਾਂਡ ਲਿਆ ਜਾਵੇਗਾ ਅਦਾਲਤ ਵਿੱਚ ਪੇਸ਼ ਕਰਕੇ, ਰਿਮਾਂਡ ਦੌਰਾਨ ਕਈ ਹੋਰ ਖੁਲਾਸੇ ਹੋਣ ਦੀ ਉਮੀਦ ਹੈ। ਮਨੀਸ਼ ਗਰਗ, PTC news, Bathinda.